ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹ ਦੋ ਪੌੜੀਆਂ, ਇੱਕ ਤਬਕਾ ਮਨੁੱਖਾਂ ਦਾ ਉਹ ਜਿਨ੍ਹਾਂ ਦਾ ਪ੍ਰਮਾਤਮਾ ਨਾਲ ਸੁਭਾਅ ਮੇਲ ਖਾਂਦਾ ਹੈ। ਅਸੰਖ ਜਪ ਅਸੰਖ ਭਾਵ ਚਾਨਣ ਪੱਖ। ਤੇ ਪ੍ਰਮਾਤਮਾ ਨਾਲ ਕੀ ਖੂਨ ਦਾ ਰਿਸ਼ਤਾ? ਉਹ ਤੇ ਨਿਰਾਕਾਰ ਹੈ, ਉਹਦਾ ਤੇ ਕੋਈ ਆਕਾਰ ਨਹੀਂ। ਸਾਰੇ ਦਾ ਸਾਰਾ ਆਕਾਰ ਨਿਰਾਕਾਰ ਤੋਂ ਆਉਂਦਾ ਹੈ। ਤੇ ਜਦ ਨਿਰਾਕਾਰ ਤੋਂ ਆਉਂਦਾ ਤਾਂ ਉਹਦੇ ਕੋਲ ਕੀ ਖੂਨ ਤੇ ਕੀ ਖੂਨ ਦਾ ਰਿਸ਼ਤਾ ਪ੍ਰਮਾਤਮਾ ਨਾਲ ਜੋੜੋਗੇ? ਗੁਰੂ ਨਿਰਾਕਾਰ, ਕੀ ਸ਼ਬਦ ਨਾਲ ਖੂਨ ਦਾ ਰਿਸ਼ਤਾ ਜੋੜੋਗੇ? ਪ੍ਰਮਾਤਮਾ ਨਾਲ ਕੀ ਖੂਨ ਦਾ ਰਿਸ਼ਤਾ ਜੋੜੋਗੇ? ਇਹ ਤੇ ਸੁਭਾਅ ਦਾ ਰਿਸ਼ਤਾ। ਜਿਸ ਦਿਨ ਮਨੁੱਖ ਦਾ ਸੁਭਾਅ ਪ੍ਰਮਾਤਮਾ ਵਰਗਾ ਹੋ ਜਾਂਦਾ ਹੈ, ਕਹਿੰਦੇ ਨੇ ਉਸੇ ਦਿਨ ਹੀ ਪ੍ਰਮਾਤਮਾ ਬਗਲਗੀਰ ਹੁੰਦਾ ਹੈ। ਕਬੀਰ ਨੇ ਸ਼ਰਤ ਲਾਈ ਹੈ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ, ਜੈਸਾ ਕਿ ਹਰੀ ਸਰੂਪ ਜੈਸਾ ਨਹੀਂ, ਜੈਸਾ ਕਿ ਹਰੀ ਸੁਭਾਅ ਜੈਸਾ। ਏਵੜ ਉੱਚਾ ਹੋਵੇ ਕੋਇ ਤਿਸ ਉੱਚੇ ਕੋ ਜਾਣ। ਇਤਨਾ ਹੀ ਉੱਚਾ ਕੋਈ ਹੋਵੇ ਜਿਤਨਾ ਉੱਚਾ ਸੁਭਾਅ ਪਰਮਾਤਮਾ ਦਾ ਹੈ। ਪਰਮਾਤਮਾ ਸਮਦ੍ਰਿਸ਼ਟ ਹੈ। ਅਗਰ ਮਨੁੱਖ ਵਿਤਕਰਿਆਂ ਦੇ ਵਿੱਚ ਜੀ ਰਿਹਾ ਤਾਂ ਪਰਮਾਤਮਾ ਨਾਲ ਕੋਈ ਸੰਬੰਧ ਨਹੀਂ। ਪਰਮਾਤਮਾ ਪ੍ਰੇਮ ਦਾ ਸਾਗਰ ਹੈ। ਅਗਰ ਮਨੁੱਖ ਨਫ਼ਰਤ ਤੇ ਘਿਰਣਾ 'ਚ ਜੀ ਰਿਹਾ, ਕੋਈ ਪਰਮਾਤਮਾ ਵਰਗਾ ਸੁਭਾਅ ਨਹੀਂ ਇਹਦੇ ਕੋਲ। ਪਰਮਾਤਮਾ ਦੇ 'ਚ ਦਇਆ ਹੈ ਔਰ ਇਹਦੇ 'ਚ ਕਠੋਰ ਹੈ, ਤਾਂ ਕੋਈ ਪਰਮਾਤਮਾ ਵਾਲਾ ਇਹਦੇ ਕੋਲ ਸੁਭਾਅ ਨਹੀਂ ਹੈ। ਪਰਮਾਤਮਾ ਨਿਰਵੈਰ ਹੈ, ਇਹ ਤੇ ਵੈਰ ਵਿਰੋਧ ਨਾਲ ਭਰਿਆ ਹੋਇਆ ਹੈ, ਸੁਭਾਅ ਮੇਲ ਨਹੀਂ ਖਾ ਰਿਹਾ। ਸਤਸੰਗ ਇਸ ਵਾਸਤੇ, ਕਥਾ Keertan ਇਸ ਵਾਸਤੇ ਸੁਣਨਾ ਹੈ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਜਪਣਾ ਹੈ, ਸਾਡਾ ਸੁਭਾਅ ਪਰਮਾਤਮਾ ਵਰਗਾ ਹੋ ਜਾਏ। ਔਰ ਜਿਸ ਦਾ ਸੁਭਾਅ ਪਰਮਾਤਮਾ ਵਰਗਾ ਹੋ ਜਾਂਦਾ ਹੈ, ਉਹ ਪਰਮਾਤਮਾ ਵਰਗਾ ਹੀ ਹੈ। ਹਰ ਕਾ ਭਗਤ ਸੋ ਹਰ ਹੀ ਜਿਹਾ, ਹਰੀ ਦਾ ਭਗਤ ਹਰੀ ਜੈਸਾ ਹੀ ਹੈ।